ਤੇ ਅਸੀਂ ਵੀ ਅਰਦਾਸ ਕੀਤੀ ਹੈ ਕਿ ਜਿਹੜੀ ਛਠੀ ਮਈਆ ਤੇ ਸੂਰਜ ਦੇਵ, ਜਿਹੜੇ ਵੀ ਲੋਕ ਇੱਥੇ ਆਪਣੀ ਮਨੋਕਾਮਨਾਵਾਂ ਲੈ ਕੇ ਆਏ ਆ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ।
और ये कम से कम ग्यारह सालों से मनाया जा रहा है और बड़ी धूमधाम से मनाया जाता है जी। इसमें सब भाइयों का सहयोग।
ਖੁਸ਼ੀ ਦਾ ਮੌਕਾ ਵਾ, ਕਿਉਂਕਿ ਅੱਜ ਜਿਹੜਾ ਆਸਥਾ ਦਾ ਪ੍ਰਤੀਕ ਆ ਮਹਾਪਰਵ, ਜਿਹਨੂੰ ਛਠ ਛਠ ਪੂਜਾ ਦੇ ਨਾਂ ਤੋਂ ਪੂਰੀ ਦੇਸ਼ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ। ਅੱਜ
ਵੀਰੇ ਬਹੁਤ ਵਧੀਆ, ਕੋਈ ਇਹ 'ਚ ਉਹੋ ਜਿਹੀ ਗੱਲਬਾਤ ਨਹੀਂ ਹੈਗੀ, ਕੋਈ ਭੇਦਭਾਵ ਨਹੀਂ ਹੈਗਾ, ਬਿਲਕੁਲ ਰਲ ਮਿਲ ਕੇ ਸਾਰੇ ਇਕੱਤਰ ਹੋ ਕੇ ਮਨਾ ਰਹੇ ਆਪਾਂ।
ਚਰਨਾਂ ਦੇ ਵਿੱਚ ਇਹੀ ਅਰਦਾਸ ਕੀਤੀ ਕਿ ਪੂਰੀ ਦੁਨੀਆ ਸੰਸਾਰ ਦੇ ਉੱਪਰ ਆਪਣੀ ਜਿਹੜੀ ਕਿਰਪਾ ਵਾ ਉਹ ਬਣਾਏ ਰੱਖਣ ਤੇ ਜਿਹੜੇ ਵੀ ਸ਼ਰਧਾਲੂ, ਜਿਹੜੇ ਵੀ ਲੋਕ ਇਸ ਪਰਬ ਨੂੰ ਧੂਮਧਾਮ ਤੇ ਸ਼ਰਧਾ ਨਾਲ ਮਨਾਉਂਦੇ ਨੇ, ਉਹਨਾਂ ਦੀ ਜਿਹੜੀ ਮਨੋਕਾਮਨਾਵਾਂ ਨੇ ਛਠ ਮਈਆ ਪੂਰੀ ਕਰਨ।
ਇਹਨੂੰ ਗਿਆਰਾਂ ਸਾਲ ਹੋ ਗਏ ਸਾਨੂੰ ਦੇਖਦੇ ਨੂੰ, ਬਹੁਤ ਵਧੀਆ ਮਨਾ ਰਹੇ ਆ ਛੱਠ ਪੂਜਾ। ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਲੜਾਈ ਝਗੜਾ ਨਹੀਂ, ਬਿਲਕੁਲ ਸ਼ਾਂਤੀਮਈ ਨਾਲ ਮਨਾ ਰਹੇ ਆ। ਬਹੁਤ।
और लुधियाना में हम बर्धमान सब्जी मंडी में हैं, जहां पर आज छठ पूजा इस बर्धमान सब्जी मंडी के प्रांगण में मनाया जा रहा है।
और बर्धमान सब्जी मंडी में बहुत ही धूमधाम से छठ पूजा मनाया जा रहा है बरसों से।
ਇਹ ਚੰਡੀਗੜ੍ਹ ਰੋਡ ਨੇੜੇ ਵਰਧਮਾਨ ਦੇ ਜਿਹੜੀ ਸਬਜ਼ੀ ਮੰਡੀ ਲੱਗਦੀ ਹੈ, ਅਸ਼ੋਕ ਰਾਏ ਪੱਪੂ ਜੀ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਵਿਸ਼ੇਸ਼ ਛਠ ਪਰਵ ਦੇ ਉਪਲਕਸ਼ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਮੇਰੇ ਨਾਲ ਮੇਰੇ ਛੋਟੇ ਵੀਰ ਰਾਜਵੀਰ ਚੌਟਾਲਾ ਜੀ, ਭਰਤ ਕਟਾਰੀਆ ਜੀ, ਸੁਸ਼ੀਲ ਰੱਤੀ ਲੱਲਾ ਜੀ ਤੇ ਕੱਲੂ ਜੀ, ਕੱਲੂ ਲੁਧਿਆਣਾ ਜੀ, ਅਸੀਂ ਪਹੁੰਚੇ ਹਾਂ ਤੇ ਇੱਥੇ ਬਹੁਤ ਮਾਨ ਸਨਮਾਨ ਮਿਲਿਆ। ਤੇ ਅਸੀਂ ਵੀ ਅਰਦਾਸ ਕੀਤੀ ਹੈ ਕਿ ਜਿਹੜੀ ਛਠੀ ਮਈਆ ਤੇ ਸੂਰਜ ਦੇਵ, ਜਿਹੜੇ ਵੀ ਲੋਕ ਇੱਥੇ ਆਪਣੀ ਮਨੋਕਾਮਨਾਵਾਂ ਲੈ ਕੇ ਆਏ ਆ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕਾਂ ਦਾ ਜੀਵਨ ਬਹੁਤ ਸੌਖਾ ਤੇ ਸੁਖਾਲਾ ਹੋਵੇ ਪੰਜਾਬ 'ਚ। ਧੰਨਵਾਦ।
ਅੱਜ ਬਹੁਤ ਖੁਸ਼ੀ ਦਾ ਮੌਕਾ ਵਾ, ਕਿਉਂਕਿ ਅੱਜ ਜਿਹੜਾ ਆਸਥਾ ਦਾ ਪ੍ਰਤੀਕ ਆ ਮਹਾਪਰਵ, ਜਿਹਨੂੰ ਛਠ ਛਠ ਪੂਜਾ ਦੇ ਨਾਂ ਤੋਂ ਪੂਰੀ ਦੇਸ਼ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ। ਅੱਜ ਉਸੀ ਕੜੀ ਦੇ ਵਿੱਚ ਵਰਧਮਾਨ ਸਬਜ਼ੀ ਮੰਡੀ ਰੇਹੜੀ ਫੜੀ ਐਸੋਸੀਏਸ਼ਨ ਵੱਲੋਂ ਤੇ ਸਾਡੇ ਬਹੁਤ ਸਤਿਕਾਰਯੋਗ ਭਰਾ ਅਸ਼ੋਕ ਰਾਏ ਪੱਪੂ ਜੀ, ਸੰਗੀਤਪਾਲ ਕੱਲੂ ਜੀ, ਗੌਰੀ ਸ਼ੰਕਰ ਜੀ, ਮੁੰਨਾ ਜੀ ਤੇ ਇਹਨਾਂ ਦੀ ਜਿਹੜੀ ਸਮਸਤ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਇੱਥੇ ਛਠ ਮਈਆ ਦਾ ਪ੍ਰੋਗਰਾਮ ਕਰਾਇਆ ਗਿਆ, ਜਿਹਦੇ ਵਿੱਚ ਅਸੀਂ ਬਹੁਤ ਸਤਿਕਾਰਯੋਗ ਸਾਡੇ ਵੀਰ ਅਜੇਪਾਲ ਦਿਸਾਵਰ ਜੀ, ਭਰਤ ਕਟਾਰੀਆ ਜੀ, ਸੁਸ਼ੀਲ ਰੱਤੀ ਲੱਲਾ ਜੀ, ਸੰਗੀਤਪਾਲ ਕੱਲੂ ਜੀ ਨਾਲ ਆ ਕੇ ਇੱਥੇ ਜਿਹੜਾ ਛਠ ਮਈਆ ਦਾ ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਛਠ ਮਈਆ ਦੇ ਚਰਨਾਂ ਦੇ ਵਿੱਚ ਨਸਤਮਸਤਕ ਹੋ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕੀਤੀ ਕਿ ਪੂਰੀ ਦੁਨੀਆ ਸੰਸਾਰ ਦੇ ਉੱਪਰ ਆਪਣੀ ਜਿਹੜੀ ਕਿਰਪਾ ਵਾ ਉਹ ਬਣਾਏ ਰੱਖਣ ਤੇ ਜਿਹੜੇ ਵੀ ਸ਼ਰਧਾਲੂ, ਜਿਹੜੇ ਵੀ ਲੋਕ ਇਸ ਪਰਬ ਨੂੰ ਧੂਮਧਾਮ ਤੇ ਸ਼ਰਧਾ ਨਾਲ ਮਨਾਉਂਦੇ ਨੇ, ਉਹਨਾਂ ਦੀ ਜਿਹੜੀ ਮਨੋਕਾਮਨਾਵਾਂ ਨੇ ਛਠ ਮਈਆ ਪੂਰੀ ਕਰਨ।
मेरा नाम अशोक राय पप्पू है जी। ते ये छठ पूजा वर्धमान सब्जी मंडी लुधियाना से मनाया जा रहा है और ये कम से कम ग्यारह सालों से मनाया जा रहा है और बड़ी धूमधाम से मनाया जाता है जी। इसमें सब भाइयों का सहयोग, वर्धमान सब्जी मंडी के जितने रेहड़ी फड़ी है वाले बंदे हैं, सब सहयोग करते हैं। सारे भाइयों का धन्यवाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਗਿਆਰਾਂ ਸਾਲ ਹੋ ਗਏ ਸਾਨੂੰ ਦੇਖਦੇ ਨੂੰ, ਬਹੁਤ ਵਧੀਆ ਮਨਾ ਰਹੇ ਆ ਛੱਠ ਪੂਜਾ। ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਲੜਾਈ ਝਗੜਾ ਨਹੀਂ, ਬਿਲਕੁਲ ਸ਼ਾਂਤੀਮਈ ਨਾਲ ਮਨਾ ਰਹੇ ਆ। ਬਹੁਤ ਵਧੀਆ, ਮੇਰੇ ਭਰਾ ਜਿੰਨੇ ਵੀ ਜੁੜੇ ਆ, ਬਹੁਤ ਵਧੀਆ ਕਰ ਰਹੇ ਆ ਪ੍ਰੋਗਰਾਮ ਇਹ।
ਕਹਿੰਦੇ ਨੇ ਕਿ ਪੂਰਵਾਂਚਲ ਭਾਈਚਾਰੇ ਦਾ ਤਿਉਹਾਰ ਹੈ, ਪੰਜਾਬ ਦੇ ਵਿੱਚ ਵੀ ਇੰਨੀ ਵੱਧ ਗਿਣਤੀ ਦੇ ਵਿੱਚ ਇੰਨੇ ਸੋਹਣੇ ਤਰੀਕੇ ਦੇ ਨਾਲ ਤਿਉਹਾਰ ਮਨਾਇਆ ਜਾ ਰਿਹਾ, ਕੁਦਰਤੀ।
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਕੋਈ ਇਹ 'ਚ ਉਹੋ ਜਿਹੀ ਗੱਲਬਾਤ ਨਹੀਂ ਹੈਗੀ, ਕੋਈ ਭੇਦਭਾਵ ਨਹੀਂ ਹੈਗਾ, ਬਿਲਕੁਲ ਰਲ ਮਿਲ ਕੇ ਸਾਰੇ ਇਕੱਤਰ ਹੋ ਕੇ ਮਨਾ ਰਹੇ ਆਪਾਂ। ਹਾਂ, ਕੋਈ ਇਹ 'ਚ ਭੇਦਭਾਵ ਵਾਲੀ ਗੱਲ ਨਹੀਂ ਹੈਗੀ ਇਹ 'ਚ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
क्या नाम है, कैसे मनाया जा रहा है?
सर, मेरा नाम ब्रिज ब्रिज मुन्ना है, मैं एक सिंगर हूं और हमारा घर गोपालगंज जिला है, बिहार से हम बिलोंग करते हैं। आज हम पंजाब राज्य में लुधियाना जिला में हैं और लुधियाना में हम बर्धमान सब्जी मंडी में हैं, जहां पर आज छठ पूजा इस बर्धमान सब्जी मंडी के प्रांगण में मनाया जा रहा है। आज उस मंच पर हम हैं। ये छठी मैया की आशीर्वाद, आप तमाम जनता का ये आशीर्वाद है, कृपा है।
हम्म, मेरा नाम मनोज कुमार है। न्यू सब्जी मंडी जलंधर बाईपास आड़त का काम है, एम के फ्रूट कंपनी लुधियाना की तरफ से। और बर्धमान सब्जी मंडी में बहुत ही धूमधाम से छठ पूजा मनाया जा रहा है बरसों से, और यहाँ बहुत ही बढ़िया प्रोग्राम किया जाता है और सारे प्रवासी भाईचारा मिलकर यहाँ पर बहुत ही बढ़िया छठ पूजा का त्यौहार मनाते हैं। उसके लिए सबके लिए धन्यवाद।
सब्जी मंडी रेहड़ी फड़ी एसोसिएशन द्वारा बर्धमान सब्जी मंडी नियर शिव मंदिर चंडीगढ़ रोड में छठ पूजा बड़ी धूमधाम से हर साल की तरह इस साल भी मनाया जा रहा है। हमारे बर्धमान सब्जी मंडी के प्रधान संतोष जी, पप्पू जी, मुन्ना जी द्वारा ये आयोजित कराया जाता है और ये हर साल इसी तरह धूमधाम से मनाया जाएगा।